ਦੇ ਨਾਲ ਤੁਹਾਨੂੰ ਚਾਰ ਹਜ਼ਾਰ ਰੁਪਏ ਦਾ ਓਰੀਜਨਲ ਲੈਦਰ ਕਵਰ।
ਹਜ਼ਾਰ ਰੁਪਏ ਦਾ ਕੈਸ਼ ਇਨਾਮ ਜਾਂ S ਤੇਈ ਦੋ ਸੌ ਛਪੰਜਾ G B ਵਾਲਾ ਬਿਲਕੁਲ ਫ੍ਰੀ ਦਿੱਤਾ ਜਾਊਗਾ, ਬਿਲਕੁਲ ਫ੍ਰੀ ਆਫ ਕੋਸਟ। ਇਕਵੰਜਾ ਹਜ਼ਾਰ ਨਗਦ, ਚਾਹੇ ਤੁਸੀਂ ਲੈ ਲਓ S ਤੇਈ, ਚਾਹੇ ਲੈ ਲਓ ਤੁਸੀਂ ਇਕਵੰਜਾ ਹਜ਼ਾਰ ਨਗਦ। ਜੈ ਮਾਤਾ ਦੀ ਦੋਸਤੋ, Samsung ਕੰਪਨੀ ਇੱਕ ਨਵਾਂ ਫੋਨ ਲਾਂਚ ਕਰਨ ਜਾ ਰਹੀ ਹੈ, ਉਹਦੀ ਪ੍ਰੀ ਰਿਜ਼ਰਵ ਸ਼ੁਰੂ ਹੋ ਗਈ ਹੈ ਔਰ ਉਸੇ ਖੁਸ਼ੀ ਦੇ ਵਿੱਚ ਦੀਪਕ ਟੈਲੀਕਾਮ ਵੱਲੋਂ ਵੀ ਇੱਕ ਅਲੱਗ ਤੋਂ ਅੰਦਾਜ਼ ਨਵਾਂ ਲੈ ਕੇ ਹਾਜ਼ਰ ਹੈ ਜੀ। ਦੀਪਕ ਟੈਲੀਕਾਮ ਤੁਹਾਨੂੰ ਮਿਲੇਗਾ S ਤੇਈ ਬਿਲਕੁਲ ਫ੍ਰੀ ਆਫ ਕੋਸਟ, ਇਕਵੰਜਾ ਹਜ਼ਾਰ ਨਗਦ, ਚਾਹੇ ਤੁਸੀਂ ਲੈ ਲਓ S ਤੇਈ, ਚਾਹੇ ਲੈ ਲਓ ਤੁਸੀਂ ਇਕਵੰਜਾ ਹਜ਼ਾਰ ਨਗਦ। ਜਿਵੇਂ ਹੀ ਸਾਡੇ ਦਸ ਫੋਨ ਦੀ ਸੇਲ ਹੁੰਦੀ ਹੈ, ਪ੍ਰੀ ਰਿਜ਼ਰਵ ਹੁੰਦੇ ਨੇ ਦਸ ਫੋਨ ਸਾਡੇ Samsung ਦੇ ਨਵੇਂ, ਜਿਹਦਾ Fold ਛੇ ਨਾਮ ਹੈ ਜੀ ਔਰ Flip ਛੇ ਹੈ, ਦੋਨਾਂ ਦੇ ਵਿੱਚੋਂ ਕੋਈ ਵੀ ਪ੍ਰੀ ਰਿਜ਼ਰਵ ਦਸ ਫੋਨ ਹੁੰਦੇ ਨੇ, ਮੈਂ ਉਹ ਦਸ ਪਰਚੀਆਂ ਜਿਹੜੇ ਵੀ ਕਸਟਮਰ ਮੇਰੇ ਕੋਲੋਂ ਕਰਵਾਉਣਗੇ ਬੁਕਿੰਗ, ਉਹਨਾਂ ਦੀਆਂ ਹੀ ਪਰਚੀਆਂ ਮੈਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਪਾਵਾਂਗਾ। ਜਿਹੜੀ ਪਰਚੀ ਫਸਟ ਇਨਾਮ ਨਿਕਲੂਗੀ, ਉਹਨੂੰ ਇਕਵੰਜਾ ਹਜ਼ਾਰ ਰੁਪਏ ਦਾ ਕੈਸ਼ ਇਨਾਮ ਜਾਂ S ਤੇਈ ਦੋ ਸੌ ਛਪੰਜਾ G B ਵਾਲਾ ਬਿਲਕੁਲ ਫ੍ਰੀ ਦਿੱਤਾ ਜਾਊਗਾ। ਬਾਕੀ ਭਰਾ ਭਾਜੀ ਨਾਲ ਇਧਰੋਂ Samsung ਦੀ ਟੀਮ ਪਹੁੰਚੀ ਹੈ, ਇਹਨਾਂ ਤੋਂ ਪੁੱਛਦੇ ਹਾਂ ਕਿ ਪ੍ਰੀ ਰਿਜ਼ਰਵ ਕਿਹੜਾ ਮਾਡਲ ਕੱਢ ਰਹੇ ਨੇ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Samsung ਆਪਣਾ ਹਰ ਸਾਲ ਦੀ ਹਰ ਸਾਲ ਦੀ ਤਰ੍ਹਾਂ ਫਲਿੱਪ ਸੀਰੀਜ਼ ਦਾ Flip ਛੇ ਮਾਡਲ ਕੱਢ ਰਹੀ ਹੈ ਤੇ Fold ਛੇ ਮਾਡਲ ਕੱਢ ਰਹੀ ਹੈ। ਇਹ 'ਚ ਪ੍ਰੀ ਰਿਜ਼ਰਵ ਦੀ ਜਿਹੜੀ ਆਫਰ ਚੱਲ ਰਹੀ ਹੈ ਵਾ ਕੰਪਨੀ ਵੱਲੋਂ, ਜੇ ਤੁਸੀਂ ਦੀਪਕ ਟੈਲੀਕਾਮ ਆ ਕੇ, ਉਹਨਾਂ ਕੋਲੇ ਆ ਕੇ Fold ਛੇ ਜਾਂ Flip ਛੇ ਪ੍ਰੀ ਰਿਜ਼ਰਵ ਕਰਾਉਂਦੇ ਹੋ, ਤੁਹਾਨੂੰ Fold ਛੇ ਦੇ ਨਾਲ ਇਕਹੱਤਰ ਸੌ ਰੁਪਏ ਦਾ ਓਰੀਜਨਲ ਲੈਦਰ ਕਵਰ ਮਿਲੇਗਾ ਤੇ Flip ਛੇ ਦੇ ਨਾਲ ਤੁਹਾਨੂੰ ਚਾਰ ਹਜ਼ਾਰ ਰੁਪਏ ਦਾ ਓਰੀਜਨਲ ਲੈਦਰ ਕਵਰ ਮਿਲੇਗਾ।
ਕਵਰ ਵੀ ਮਿਲਣਗੇ ਤੇ ਨਾਲ ਇਕਵੰਜਾ ਹਜ਼ਾਰ ਵੀ ਮਿਲੂਗਾ।
ਸਕੀਮ ਵੀ ਮਿਲੇਗੀ,
ਠੀਕ ਹੈ ਜੀ। ਹਾਂਜੀ।
ਜੈ ਮਾਤਾ ਦੀ ਦੋਸਤੋ, ਦੀਪਕ ਟੈਲੀਕਾਮ ਤੇ ਆ ਕੇ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ ਦਾ ਫਾਇਦਾ ਲਓ, ਕਿਉਂਕਿ ਇਹ ਵਾਲੀ ਆਫਰ ਸਿਰਫ ਦੀਪਕ ਟੈਲੀਕਾਮ ਤੇ ਹੀ ਹੈ। ਫਸਟ ਦਸ ਕਸਟਮਰਸ ਨੂੰ ਜਿਹੜਾ ਪ੍ਰੀ ਰਿਜ਼ਰਵ ਦੇ ਉੱਤੇ ਇਕਵੰਜਾ ਹਜ਼ਾਰ ਰੁਪਏ ਇਹਨਾਂ ਨੇ ਇੱਕ ਕੈਸ਼ ਜਾਂ S ਤੇਈ ਅੱਠ ਦੋ ਸੌ ਛਪੰਜਾ ਲਗਾਇਆ ਹੈ, ਉਹਦਾ ਮੈਕਸਿਮਮ ਫਾਇਦਾ ਤੁਸੀਂ ਲੈ ਸਕਦੇ ਹੋ। ਜੈ ਮਾਤਾ ਦੀ।
ਜੈ ਮਾਤਾ। ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਆਓ ਤੇ ਲਾਭ ਉਠਾਓ, ਪ੍ਰੀ ਰਿਜ਼ਰਵ ਕਰਾਓ ਵੱਧ ਤੋਂ ਵੱਧ। ਜੈ ਮਾਤਾ ਦੀ ਜੀ।